ਤੁਸੀਂ ਜੁੜੇ ਹੋ Vasda Punjab ਨਾਲ ਤੇ ਮੈਂ ਤੁਹਾਡੇ ਨਾਲ ਜੋਗਿੰਦਰ ਸਿੰਘ। ਅੱਜ ਵੱਖ-ਵੱਖ ਮੁੱਦਿਆਂ ਤੇ, ਪੰਜਾਬ ਨਾਲ ਸੰਬੰਧਿਤ ਮੁੱਦਿਆਂ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਕਹਿ ਲਓ ਜਾਂ ਪੰਜਾਬ ਸਰਕਾਰ ਦਿੱਲੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਬਦਲੀ ਨਜ਼ਰ ਆਈ ਹੈ ਔਰ ਕੈਬਨਿਟ ਦੀ ਮੀਟਿੰਗ 'ਚ ਸਰਕਾਰ ਨੇ ਜਿਸ ਤਰ੍ਹਾਂ ਲੋਕਾਂ ਲਈ ਕਹਿ ਲਓ ਪਟਾਰੀ ਖੋਲ੍ਹ ਦਿੱਤੀ ਆ, ਉਹਨੇ ਵਿਰੋਧੀਆਂ ਨੂੰ ਸੁੰਨ ਕਰਤਾ ਇੱਕ ਵਾਰ। ਤੇ ਉਹਦੇ ਨਾਲ ਹੀ ਜਿਹੜੇ ਮੁਲਾਜ਼ਮ ਵੀ ਬੜੇ ਕਹਿ ਲਓ ਆਸਾਂ ਨਾਲ ਜਿਨ੍ਹਾਂ ਨੇ ਸਰਕਾਰ ਬਣਾਈ ਸੀ, ਉਹ ਵੀ ਸਰਕਾਰ ਤੋਂ ਨਿਰਾਸ਼ ਸੀ। ਉਹਨਾਂ ਨੂੰ ਵੀ ਖੁਸ਼ ਕਰਨ ਲਈ ਸਰਕਾਰ ਨੇ ਬੜਾ ਵੱਡਾ ਇੱਕ ਕਦਮ ਚੁੱਕਿਆ ਜਾਂ ਉਹਨਾਂ ਨੂੰ 14,000 ਕਰੋੜ ਦੇ ਜਿਹੜੇ ਬਕਾਏ ਨੇ ਮੁਲਾਜ਼ਮਾਂ ਦੇ, ਉਹ ਦੇਣ ਦਾ ਇੱਕ ਵਾਅਦਾ ਕੀਤਾ, ਭਾਵੇਂ 3 ਕਿਸ਼ਤਾਂ 'ਚ ਦੇਣ ਦਾ, 28 ਤੱਕ ਦੇਣ ਦਾ ਵਾਅਦਾ ਕੀਤਾ, ਪਰ ਮੁਲਾਜ਼ਮਾਂ ਨੂੰ ਕਹਿ ਲਓ ਜਿਹੜੇ ਰੁੱਸੇ ਜਾਂ ਸੰਘਰਸ਼ ਦੇ ਰਾਹ ਤੁਰੇ ਨਜ਼ਰ ਆ ਰਹੇ ਸੀ, ਉਹਨਾਂ ਨੂੰ ਨਾਲ ਤੋਰਨ ਦੀ ਗੱਲ ਕੀਤੀ ਹੈ ਜਾਂ ਨਾਲ ਤੋਰਨ ਲਈ ਇੱਕ ਯਤਨ ਕੀਤਾ। ਤੇ ਉਹਦੇ ਨਾਲ ਹੀ ਗੱਲ ਕਰ ਲਈਏ ਕਿ ਜਿਹੜੀਆਂ 60,000 ਦੇ ਕਰੀਬ ਅਸਾਮੀਆਂ ਨੇ ਸਰਕਾਰੀ ਤੇ ਨਿੱਜੀ ਖੇਤਰ 'ਚ ਜਿਹੜੀਆਂ ਖਾਲੀ ਪਈਆਂ ਨੇ, ਉਹਨਾਂ ਨੂੰ ਵੀ ਭਰਨ ਦਾ ਇੱਕ ਵਾਅਦਾ ਕੀਤਾ ਸਰਕਾਰ ਨੇ। ਤੇ ਉਹਦੇ ਨਾਲ ਹੀ 700 ਏਕੜ ਜਿਹੜੀ ਹੈ ਜ਼ਮੀਨ, ਸਰਕਾਰੀ ਜ਼ਮੀਨ ਹੈ, ਉਹਨੂੰ ਨਿਲਾਮ ਕਰਕੇ ਤੇ ਉਹਦੇ ਨਾਲ ਹੀ 1500 ਏਕੜ ਸ਼ਹਿਰੀ ਖੇਤਰ 'ਚ 1500 ਏਕੜ ਜ਼ਮੀਨ 'ਚ ਆਮ ਲੋਕਾਂ ਲਈ ਮਕਾਨ ਬਣਾ ਕੇ ਦੇਣ ਦਾ ਇੱਕ ਵਾਅਦਾ ਕੀਤਾ ਤੇ ਹਰ ਵਰਗ ਨੂੰ ਕਹਿ ਲਓ ਕਿ ਖੁਸ਼ ਕਰਨ ਦਾ ਹੀ ਯਤਨ ਕੀਤਾ ਹੈ। ਇਹ ਸਰਕਾਰ ਦੇ ਜਾਂ ਕੈਬਨਿਟ ਦੇ ਵਾਅਦਿਆਂ ਤੇ ਕਿਸ ਤਰ੍ਹਾਂ ਦਾ ਅਮਲ ਹੁੰਦਾ ਹੈ ਜਾਂ ਕੀ ਇਹ ਵਾਅਦੇ ਨੇਪਰੇ ਚੜ੍ਹਦੇ ਨੇ, ਉਹ ਸਮਾਂ ਦੱਸੂਗਾ। ਪਰ ਸਰਕਾਰ ਨੇ ਇੱਕ ਵਾਰੀ ਦਿੱਲੀ ਚੋਣਾਂ ਤੋਂ ਬਾਅਦ ਵੱਡੇ ਕਦਮ ਚੁੱਕੇ ਨੇ ਜਾਂ ਨਤੀਜਿਆਂ ਤੋਂ ਬਾਅਦ ਵੱਡੇ ਕਦਮ ਚੁੱਕੇ ਨੇ। ਔਰ ਇਹ ਵੀ ਗੱਲ ਕਰ ਲਈਏ ਕਿ ਮੁੱਖ ਮੰਤਰੀ ਵੀ ਕਹਿੰਦੇ ਕੈਬਨਿਟ ਦੀ ਮੀਟਿੰਗ 'ਚ ਕੁਝ ਬਦਲੇ ਬਦਲੇ ਨਜ਼ਰ ਆਏ ਆ ਔਰ ਕੈਬਨਿਟ ਮੰਤਰੀਆਂ ਤੋਂ ਹਮੇਸ਼ਾ ਕਹਿ ਲਓ ਜਾਂ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਉਹ 'ਚ ਹਮੇਸ਼ਾ ਲੇਟ ਪਹੁੰਚਦੇ ਰਹੇ ਨੇ, ਪਰ ਇਸ ਵਾਰ ਕਹਿੰਦੇ ਪਹਿਲਾਂ ਹੀ ਪਹੁੰਚ ਗਏ, ਕੈਬਨਿਟ ਮੰਤਰੀਆਂ ਤੋਂ ਵੀ ਪਹਿਲਾਂ ਪਹੁੰਚ ਗਏ। ਔਰ ਪਹੁੰਚ ਕੇ ਇਹ ਵੀ ਹੈ ਕਿ ਪਹਿਲਾਂ ਫੋਨ ਵੀ ਵਰਤਦੇ ਮੀਟਿੰਗ ਦੌਰਾਨ ਨਜ਼ਰ ਆਉਂਦੇ ਸੀ, ਪਰ ਇਸ ਵਾਰ ਜ਼ਿਆਦਾ ਹੀ ਗੰਭੀਰ ਹੋ ਗਏ ਔਰ ਫੋਨ ਦਾ ਵੀ ਚੇਤਾ ਹੀ ਭੁਲਾ ਬੈਠੇ, ਫੋਨ ਵੀ ਨਹੀਂ ਵਰਤਿਆ ਗਿਆ। ਤੇ ਗੱਲ ਕਰੀਏ ਕਿ ਇਹਨਾਂ ਮੁੱਦਿਆਂ ਤੇ ਕੀ ਅਮਲ ਹੁੰਦਾ, ਕਦੋਂ ਤੱਕ ਹੁੰਦਾ ਹੈ ਜਾਂ ਇਹ ਵਾਅਦੇ ਵਫਾ ਹੁੰਦੇ ਨੇ, ਉਹ ਸਮਾਂ ਦੱਸੇਗਾ। ਕਿਉਂਕਿ ਬਹੁਤ ਸਾਰੇ ਸਰਕਾਰ ਦੇ ਜਿਹੜੇ ਵਾਅਦੇ ਨੇ ਜਾਂ ਮੈਨੀਫੈਸਟੋ 'ਚ ਕੀਤੇ ਹੋਏ ਵਾਅਦੇ ਨੇ, ਉਹ ਅਜੇ ਲਟਕ ਰਹੇ ਨੇ, ਅਧੂਰੇ ਨੇ। ਔਰ ਜਿਹੜੇ ਨੇ ਲੋਕ ਕਹਿ ਲਓ ਜਾਂ ਲੋਕ ਪੱਖੀ ਜਥੇਬੰਦੀਆਂ ਨੇ ਜਾਂ ਲੋਕ ਆਗੂ ਨੇ, ਉਹ ਸੰਘਰਸ਼ ਦੇ ਰਾਹ ਵੀ ਤੁਰੇ ਹੋਏ ਨੇ ਸਰਕਾਰ ਦੇ ਖਿਲਾਫ। ਔਰ ਖਾਸ ਕਰ ਟੀਚਰਾਂ ਦੀ ਵੀ ਜਿਸ ਤਰ੍ਹਾਂ ਭਰਤੀ ਲਈ ਵਾਅਦਾ ਕੀਤਾ ਜਾਂ ਹੋਰ ਵੱਖ-ਵੱਖ ਵਿਭਾਗਾਂ 'ਚ ਕਹਿ ਲਈਏ ਵਾਅਦਾ ਕੀਤਾ, ਜਿਸ ਤਰ੍ਹਾਂ ਸਿੱਖਿਆ ਖੇਤਰ ਦੇ ਨਾਲ ਨਾਲ ਸਿਹਤ ਖੇਤਰ 'ਚ, ਕਰ ਵਿਭਾਗ 'ਚ ਜਿਹੜੀਆਂ ਅਸਾਮੀਆਂ ਪੁਰ ਕਰਨ ਦਾ ਫੈਸਲਾ ਲਿਆ। ਔਰ ਇਹ ਵੀ ਗੱਲ ਕਰ ਸਕਦੇ ਹਾਂ ਕਿ ਜੇ ਵਿਰੋਧੀਆਂ ਦੇ ਨਾਲ ਜੋੜ ਕੇ ਦੇਖੀਏ ਜਾਂ ਰਵਾਇਤੀ ਸਰਕਾਰਾਂ ਦੇ ਨਾਲ ਜੋੜ ਕੇ ਦੇਖੀਏ, ਤਾਂ ਇਹ ਜ਼ਰੂਰ ਹੈ ਕਿ ਇਹ ਸਰਕਾਰਾਂ ਹਮੇਸ਼ਾ ਆਖਰੀ ਸਮੇਂ 'ਚ ਆ ਕੇ ਹੀ ਭਰਤੀ ਕਰਦੀਆਂ ਰਹੀਆਂ ਔਰ ਆਖਰੀ ਸਮੇਂ 'ਚ ਆ ਕੇ ਹੀ ਜਿਹੜੀ ਹੈ, ਖਾਸ ਕਰ ਜਿਹੜੀ ਵਿਕਾਸ, ਪੇਂਡੂ ਜਾਂ ਸ਼ਹਿਰੀ ਖੇਤਰ ਦਾ ਵਿਕਾਸ ਦੀ ਗੱਲ ਕਰ ਲਈਏ, ਤਾਂ ਉਹ ਵੀ ਆਖਰੀ ਸਮੇਂ 'ਚ ਹੀ ਬਹੁਤਾ ਕਰਦੇ ਰਹੇ ਆ। ਪਰ ਇਹ ਜ਼ਰੂਰ ਹੈ ਕਿ ਇਸ ਸਰਕਾਰ ਨੇ ਪਹਿਲਾਂ ਵੀ ਕਾਫੀ ਵਿਭਾਗਾਂ 'ਚ ਜਿਹੜੀ ਹੈ ਰੈਗੂਲਰ ਭਰਤੀ ਕੀਤੀ ਹੈ ਔਰ ਇਹਦੇ ਨਾਲ ਹੀ ਹੁਣ ਵੀ ਜਿਹੜੀਆਂ ਅਸਾਮੀਆਂ ਪੁਰ ਕਰਨ ਦਾ, ਜਿਸ ਤਰ੍ਹਾਂ ਪੁਲਿਸ ਮਹਿਕਮੇ 'ਚ ਵੀ ਅਸਾਮੀਆਂ ਭਰਨ ਦਾ ਜਾਂ ਨਵੀਂ ਭਰਤੀ ਕਰਨ ਦਾ ਵਾਅਦਾ ਕੀਤਾ ਔਰ ਜਲਦੀ ਉਹ ਭਰਤੀ ਕੀਤੀ ਜਾ ਰਹੀ ਹੈ। ਇਹ ਤਾਂ ਜ਼ਰੂਰ ਹੈ ਕਿ ਇਹਦੇ ਨਾਲ ਜਿਹੜਾ 27 ਦੀ ਜਿਹੜੀ ਚੋਣ ਮੁਹਿੰਮ ਹੈ ਜਾਂ ਚੋਣ ਸਰਗਰਮੀ ਹੈ ਕਹਿ ਲਈਏ, ਹੁਣੇ ਤੋਂ ਸ਼ੁਰੂ ਹੋ ਗਈ ਹੈ, ਜਿੱਥੇ ਵਿਰੋਧੀ ਧਿਰਾਂ ਮਤਲਬ ਸਰਕਾਰ ਨੂੰ ਕੋਸਦੀਆਂ ਨੇ ਜਾਂ ਦਿੱਲੀ 'ਚ ਹੋਏ ਆ ਜਿਹੜਾ ਫੇਲ ਹੋਇਆ ਸਰਕਾਰ ਦਾ ਆਮ ਆਦਮੀ ਪਾਰਟੀ ਦਾ ਮਾਡਲ, ਉਹਨੂੰ ਦਿਖਾ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਉੱਥੇ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਜਾਂ ਕੈਬਨਿਟ ਨੇ ਉਹਨਾਂ ਨੂੰ ਡੱਕਣ ਲਈ ਜਾਂ ਉਹਨਾਂ ਨੂੰ ਰੋਕਣ ਲਈ ਜਿਹੜੇ ਆ ਨਵੇਂ ਵਾਅਦੇ ਕੀਤੇ ਆ। ਚਲੋ ਜੇ ਗੱਲ ਕਰੀਏ ਤਾਂ ਇਹਦੇ 'ਚ ਲੋਕਾਂ ਦਾ ਤਾਂ ਫਾਇਦਾ ਹੀ ਹੈ, ਔਰ ਜਿਹੜੇ ਲੋਕ ਬਦਲ ਵਾਲੀ ਸਰਕਾਰ ਉਡੀਕਦੇ ਸੀ ਜਾਂ ਸਰਕਾਰ ਤੋਂ ਕੁਝ ਬਦਲਿਆ ਲੱਭਦੇ ਸੀ, ਉਹ ਲੱਭਣਾ ਤਾਂ ਸ਼ੁਰੂ ਹੋਇਆ। ਔਰ ਅਮਲ ਕਦੋਂ ਤੱਕ ਹੁੰਦਾ ਔਰ ਇਹ ਸਮਾਂ ਦੱਸੂਗਾ। ਇਹ ਜ਼ਰੂਰ ਹੈ ਕਿ ਇੱਕ ਵਾਰ ਸਰਕਾਰ ਨੇ ਵਿਰੋਧੀਆਂ ਨੂੰ ਸੁੰਨ ਕਰਤਾ, ਜਿਹੜਾ ਪਟਾਰੀ ਜਾਂ ਪਟਾਰਾ ਖੋਲ੍ਹਿਆ ਲੋਕਾਂ ਲਈ। ਤੇ ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਕਿ ਜਿਹੜੀ ਇੱਕ ਵੱਡਾ ਮੁੱਦਾ ਹੈ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਜਾਂ ਖੇਤਰੀ ਪਾਰਟੀ ਅਕਾਲੀ ਦਲ ਜਿਹੜਾ ਵਾਦ ਵਿਵਾਦ ਚ ਹੈ, ਜਾਂ ਕਹਿ ਲਈਏ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ, ਉਹਦੇ ਸੰਦਰਭ ਚ ਜੇ ਦੇਖੀਏ ਤਾਂ ਅਕਾਲੀ ਦਲ ਜਾਂ ਅਕਾਲੀ ਦਲ ਦਾ ਕਿਸ ਤਰ੍ਹਾਂ ਦਾ ਅਮਲ ਹੈ ਜਾਂ ਉਹ ਤੇ ਕਿਸ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ ਮੌਜੂਦਾ ਸਮੇਂ, ਉਹਦੇ ਤੇ ਵੀ ਆਪਾਂ ਚਰਚਾ ਕਰੀਏ ਤਾਂ ਜਿਸ ਤਰ੍ਹਾਂ ਅਕਾਲੀ ਦਲ ਦੀ ਭਰਤੀ ਮੁਹਿੰਮ ਤੇ ਜਿੱਥੇ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ, ਜਿਹੜੇ ਕਿ ਵਿਦੇਸ਼ ਦੌਰੇ ਤੇ ਸੀ, ਉਹਨਾਂ ਵੱਲੋਂ ਨਿਰਾਸ਼ਤਾ ਪ੍ਰਗਟਾਈ ਗਈ ਹੈ। ਉੱਥੇ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਵੀ ਹੋਈ ਹੈ, ਉਸ ਮੀਟਿੰਗ 'ਚ ਵੀ ਕਹਿ ਲਈਏ ਕਿ ਸਾਰਿਆਂ ਨੇ ਹੀ ਇਕਸੁਰ ਹੋ ਕੇ, ਸਾਰੇ ਮੈਂਬਰ ਇਕਸੁਰ ਨਜ਼ਰ ਆਏ ਨੇ। ਔਰ ਧਾਮੀ ਸਾਹਿਬ ਵੀ ਕਹਿ ਲਓ, ਜਿਹੜੇ ਕਿ ਐਡਵੋਕੇਟ ਧਾਮੀ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹ ਵੀ ਬਾਕੀ ਮੈਂਬਰਾਂ ਨਾਲ ਸੁਰ 'ਚ ਨਜ਼ਰ ਆਏ ਨੇ। ਔਰ ਲੱਗਿਆ ਕਿ ਜਿਸ ਤਰ੍ਹਾਂ ਕੱਲ੍ਹ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਮੀਟਿੰਗ 'ਚ ਨਹੀਂ ਆਏ। ਔਰ ਇੱਕ ਮੁੱਠਤਾ ਨਾਲ ਇਹ ਕਿਹਾ ਗਿਆ ਕਿ ਅਕਾਲੀ ਦਲ ਦੀ ਜਿਹੜੀ ਭਰਤੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਹੀ ਹੋਵੇਗੀ ਜਾਂ 7 ਮੈਂਬਰੀ ਕਮੇਟੀ ਦੀ ਅਗਵਾਈ 'ਚ ਹੀ ਹੋਵੇਗੀ। ਤੇ ਜਿਹੜੀ ਭਰਤੀ ਅਕਾਲੀ ਦਲ ਵੱਲੋਂ ਕੀਤੀ ਜਾ ਚੁੱਕੀ ਹੈ, ਉਹ ਤੇ ਸਵਾਲ ਵੀ ਉੱਠੇ ਆ ਜਾਂ ਉਹਨੂੰ ਰੱਦ ਕਰਦੇ ਆ ਜਾਂ ਉਹਦੇ ਤੇ ਹੀ ਮੋਹਰ ਲਾਉਂਦੇ ਆ, ਇਹ ਵੀ ਕਈ ਤਰ੍ਹਾਂ ਦੇ ਸਵਾਲ ਉੱਠੇ ਨੇ। ਔਰ ਇਹਦੇ ਦੌਰਾਨ ਹੀ ਜੇ ਗੱਲ ਕਰੀਏ ਤਾਂ ਮਨਪ੍ਰੀਤ ਸਿੰਘ ਇਆਲੀ ਜਿਹੜੇ ਕਿ ਇਸ ਕਮੇਟੀ ਦੇ ਸਰਗਰਮ ਮੈਂਬਰ ਵੀ ਨੇ ਔਰ ਸਮੇਂ-ਸਮੇਂ ਉਹ ਕਹਿ ਲਓ ਅਕਾਲੀ ਦਲ ਦੀਆਂ ਜਿਹੜੀਆਂ ਸਿਧਾਂਤ ਤੋਂ ਪਾਸੇ ਜਾ ਕੇ ਕੋਈ ਰਣਨੀਤੀ ਹੈ ਜਾਂ ਏਜੰਡੇ ਤੋਂ, ਜਿਹੜਾ ਪੰਥਕ ਏਜੰਡਾ ਉਹ ਤੋਂ ਪਾਸੇ ਜਾ ਕੇ ਕੋਈ ਰਣਨੀਤੀ ਅਕਾਲੀ ਦਲ ਨੇ ਲਿਖੀ ਹੈ, ਤਾਂ ਉਹ ਵਿਰੋਧ ਵੀ ਕਰਦੇ ਆਏ ਨੇ ਉਹਦਾ। ਔਰ ਇਹ ਗੱਲ ਯਾਦ ਵੀ ਕਰਾਉਂਦੇ ਆਏ ਆ ਕਿ ਪੰਥਕ ਪਾਰਟੀ ਔਰ ਪੰਥ ਜਾਂ ਪੰਜਾਬ ਦੇ ਭਲੇ ਹਿੱਤ ਹੀ ਜਿਹੜਾ ਇਸ ਪਾਰਟੀ ਦਾ ਏਜੰਡਾ ਹੋਣਾ ਚਾਹੀਦਾ। ਤੇ ਹੁਣ ਵੀ ਉਹ ਕਹਿ ਲਓ ਦੋਵਾਂ ਗਰੁੱਪਾਂ ਤੋਂ ਹੀ, ਬਾਗੀ ਧੜੇ ਤੋਂ ਵੀ ਜਾਂ ਬਾਦਲ ਧੜੇ ਤੋਂ ਵੀ ਵੱਖਰੀ ਆਪਣੀ ਭਾਵੇਂ ਉਹਨਾਂ ਨੇ ਸੁਰ ਰੱਖੀ ਹੋਈ ਆ, ਪਰ ਇਹ ਜ਼ਰੂਰ ਆ ਕਿ ਉਹਨਾਂ ਨੇ ਭਰਤੀ ਮੁਹਿੰਮ ਦੇ ਮੁੱਦੇ ਤੇ ਇਹ ਕਿਹਾ, ਸਪਸ਼ਟ ਕਿਹਾ ਕਿ ਅਕਾਲੀ ਦਲ ਵੱਲੋਂ ਜੋ ਭਰਤੀ ਕੀਤੀ ਜਾ ਰਹੀ ਹੈ ਉਹ 7 ਮੈਂਬਰੀ ਕਮੇਟੀ ਨੂੰ ਉਹਦੇ ਬਾਰੇ ਕੁਝ ਨਹੀਂ ਦੱਸਿਆ ਗਿਆ, ਕੋਈ ਜਾਣਕਾਰੀ ਨਹੀਂ ਦਿੱਤੀ ਗਈ ਔਰ ਜਿਹੜੀ ਇਹ ਭਰਤੀ ਕੀਤੀ ਵੀ ਜਾ ਰਹੀ ਹੈ ਉਹ ਜਿਹੜੀ ਹੈ ਸਿਧਾਂਤ ਅਨੁਸਾਰ ਜਾਂ ਅਕਾਲ ਤਖਤ ਸਾਹਿਬ ਵੱਲੋਂ ਲਾਈ ਡਿਊਟੀ ਜਾਂ ਦਿਖਾਏ ਰਸਤੇ ਮੁਤਾਬਕ ਨਹੀਂ ਕੀਤੀ ਜਾ ਰਹੀ। ਆਉਣ ਵਾਲੇ ਦਿਨਾਂ 'ਚ ਜੇ ਦੇਖੀਏ ਤਾਂ ਹੋਰ ਵੀ ਕਈ ਸਵਾਲ ਖੜ੍ਹੇ ਹੁੰਦੇ ਆ। ਔਰ ਸ਼੍ਰੋਮਣੀ ਕਮੇਟੀ ਮੈਂਬਰ ਪਿਛਲੇ ਦਿਨ ਜਸਵੰਤ ਪੜੈਣ, ਉਹਨਾਂ ਨਾਲ ਗੱਲਬਾਤ ਦੌਰਾਨ ਇਹ ਵੀ ਸਾਹਮਣੇ ਆਇਆ ਸੀ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਗਏ ਆ ਗਿਆਨੀ ਰਘਬੀਰ ਸਿੰਘ ਨੂੰ ਕਿ ਇਸ ਭਰਤੀ ਨੂੰ ਰੋਕਿਆ ਜਾਵੇ ਜਾਂ ਇਹਨੂੰ ਰੱਦ ਕੀਤਾ ਜਾਵੇ, ਤਾਂ ਅੱਗੋਂ ਕਹਿੰਦੇ ਜਥੇਦਾਰ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਹੁਕਮਨਾਮਾ ਜਾਰੀ ਕੀਤਾ ਹੈ ਔਰ ਸਟੈਂਡ ਵੀ ਲਿਆ ਹੋਇਆ ਇਸ ਮੁੱਦੇ ਤੇ। ਹੁਣ ਸਿੱਖਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਜਾਂ ਤੁਹਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ, ਔਰ ਉਹਨਾਂ ਦੀ ਗੱਲ ਇਹ ਜਾਇਜ਼ ਵੀ ਹੈ ਕਿ ਸਿੱਖ ਵੀ ਜਿਹੜੇ ਭਰਤੀ ਮੁਹਿੰਮ ਸ਼ਾਮਲ ਹੋ ਰਹੇ ਆ ਜਾਂ ਅਕਾਲੀ ਦਲ 'ਚ ਦੀ ਭਰ ਰਹੇ ਆ ਮੈਂਬਰਸ਼ਿਪ, ਉਹਨਾਂ ਨੂੰ ਇਹ ਜ਼ਰੂਰ ਸਵਾਲ ਤਾਂ ਪੁੱਛਣਾ ਚਾਹੀਦਾ ਨਾ, ਜਿਹੜੀ ਦੂਸਰੀ ਜਾਂ ਤੀਸਰੀ ਕਤਾਰ ਦੇ ਲੀਡਰ ਉਹਨਾਂ ਕੋਲੇ ਆਉਂਦੇ ਆ ਜਾਂ ਭਰਤੀ ਲਈ ਆਉਂਦੇ ਆ, ਉਹ ਪੁੱਛਣ ਤਾਂ ਸਹੀ ਨਾ ਵੀ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਕਿਉਂ ਨਹੀਂ ਕੀਤੀ ਜਾ ਰਹੀ। ਔਰ ਉਹਦੇ ਨਾਲ ਹੀ ਜਿਸ ਤਰ੍ਹਾਂ ਜਥੇਦਾਰ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਭਾਵੇਂ ਉਹਨਾਂ ਤੇ ਅਕਾਲੀ ਦਲ ਦੀ ਜਿਹੜੀ IT cell ਹੈ ਬਹੁਤ ਸਾਰੇ ਸਵਾਲ ਵੀ ਖੜ੍ਹੇ ਕਰਦੇ ਆ, ਦੂਸ਼ਣਬਾਜ਼ੀ ਵੀ ਲਾਉਂਦੇ ਆ ਜਦੋਂ ਉਹਨਾਂ ਬਾਰੇ ਚਰਚਾ ਕਰਦੇ ਆ, ਪਰ ਇਹ ਵੀ ਸਵਾਲ ਬਣਦਾ ਕਿ ਉਹਨਾਂ ਨੂੰ ਵੀ ਜਿਸ ਤਰ੍ਹਾਂ ਹੁਣ ਫਾਰਗ ਕਰ ਦਿੱਤਾ ਗਿਆ ਜਾਂ ਜਿਸ ਤਰ੍ਹਾਂ ਉਹ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਉਹ ਅਕਾਲੀ ਦਲ ਦੇ ਮਤਲਬ ਪੰਥਕ ਉਹ ਤੋਂ ਹਟਣ ਕਰਕੇ ਕਹਿ ਲਓ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਟਹਿਰੇ 'ਚ ਖੜਾ ਕਰਦੇ ਆਏ ਨੇ ਔਰ ਹੁਣ ਵੀ ਉਹਨਾਂ ਨੂੰ ਸਟੈਂਡ ਕਰਕੇ ਹੀ, ਉਹਨਾਂ ਦੇ ਆਪਣਾ ਜਿਹੜਾ ਸਟੈਂਡ ਕਰਕੇ ਹੀ ਅਕਾਲੀ ਦਲ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਕਮੇਟੀ ਬਣਾ ਕੇ ਤਿੰਨ ਮੈਂਬਰੀ, ਉਹਨਾਂ ਦੀ ਇੱਕ ਪਾਸੜ ਰਿਪੋਰਟ ਦੇ ਆਧਾਰ ਤੇ ਉਹਨਾਂ ਨੂੰ ਫਾਰਗ ਕੀਤਾ ਗਿਆ। ਉਹ ਵੀ ਮੁੱਦਾ ਬੜਾ ਭਖਿਆ ਹੋਇਆ ਔਰ ਜਿੱਥੇ ਉੱਥੇ ਉਹ ਉਸ ਮੁੱਦੇ ਤੇ ਜਥੇਦਾਰ ਸਾਹਿਬ ਵੱਲੋਂ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਨਿਰਾਸ਼ਤਾ ਪ੍ਰਗਟਾਈ ਗਈ ਹੈ, ਉੱਥੇ ਆਮ ਸਿੱਖਾਂ ਵੱਲੋਂ ਵੀ ਇਸ ਮੁੱਦੇ ਤੇ ਅਕਾਲੀ ਦਲ ਨੂੰ ਜਾਂ Akali Leadership ਨੂੰ ਕਟਹਿਰੇ 'ਚ ਵੀ ਖੜਾ ਕੀਤਾ ਜਾ ਰਿਹਾ ਔਰ ਇਹ ਸਵਾਲ ਵੀ ਉਠਾਏ ਜਾ ਰਹੇ ਆ ਕਿ ਜੇ ਜਥੇਦਾਰ ਸਾਹਿਬ ਤੇ ਇੱਦਾਂ ਦੇ ਦੋਸ਼ ਸੀ ਤਾਂ ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਕਿਉਂ ਲਾਇਆ ਗਿਆ, ਫਿਰ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਐਕਟਿੰਗ ਜਥੇਦਾਰ ਕਿਉਂ ਲਾਇਆ ਗਿਆ ਤੇ ਇਹ ਦੋਸ਼ਾਂ ਦੀ ਜਾਂਚ ਪਹਿਲਾਂ ਕਿਉਂ ਨਹੀਂ ਹੋਈ? ਇਹ ਸਵਾਲ ਤਾਂ ਬਣਦੇ ਵੀ ਐ ਸਿੱਖ ਸੰਗਤ ਦੇ ਔਰ ਇਸ ਮੁੱਦੇ ਤੇ ਵੀ ਅਕਾਲੀ ਦਲ ਘਿਰਦਾ ਨਜ਼ਰ ਆ ਰਿਹਾ। ਔਰ 16 ਨੂੰ ਅਗਲੀ ਮੀਟਿੰਗ ਰੱਖ ਲਈ ਗਈ ਹੈ ਸੱਤ ਮੈਂਬਰੀ ਕਮੇਟੀ ਦੀ। ਉਹ 'ਚ ਪਹੁੰਚ ਕੀਤੀ ਜਾ ਰਹੀ ਹੈ ਕਿ ਜਥੇਦਾਰ ਆਪਣੇ ਭੂੰਦੜ ਸਾਹਿਬ ਉਸ ਮੀਟਿੰਗ ਸ਼ਾਮਲ ਹੋਣ ਜਾਂ ਇਸ ਮੁੱਦੇ ਤੇ ਉਹਨਾਂ ਨਾਲ ਵਿਚਾਰ ਚਰਚਾ ਕੀਤੀ ਜਾਵੇ ਜਾਂ ਵਿਚਾਰ ਚਰਚਾ ਤੋਂ ਬਾਅਦ ਇੱਕ ਰਿਪੋਰਟ ਜਿਹੜੀ ਹੈ ਸੱਤ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪ ਸਕੇ ਜਾਂ ਇਹਦਾ ਕੋਈ ਹੱਲ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਹੀ ਕੱਢਿਆ ਜਾਵੇ, ਜਥੇਦਾਰ ਦੀ ਅਗਵਾਈ 'ਚ ਹੀ। ਔਰ ਇਹਦੇ ਬਾਰੇ ਜਿਹੜੀ ਹੈ ਵਿਚਾਰ ਚਰਚਾ ਹੋ ਰਹੀ ਹੈ। ਪਰ ਇਹ ਜ਼ਰੂਰ ਹੈ ਕਿ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਅਜੇ ਤੱਕ ਇਸ ਮੁੱਦੇ ਤੇ ਜਾਂ ਹੁਕਮਨਾਮਾ ਸਾਹਿਬ ਨੂੰ ਮੰਨਣ ਦੇ ਮੁੱਦੇ ਤੇ ਕਟਹਿਰੇ 'ਚ ਹੀ ਹੈ। ਔਰ ਜਿਹੜੀਆਂ ਇਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਕਿ ਇੱਕ ਹੋਰ ਵੱਡਾ ਮੁੱਦਾ ਪੰਜਾਬ ਨਾਲ ਹੀ ਜੁੜਿਆ ਹੋਇਆ ਮੁੱਦਾ ਹੈ ਜਾਂ ਜਿਸ ਤਰ੍ਹਾਂ ਕੋਰਟ ਕਚਹਿਰੀਆਂ ਦੇ ਇਨਸਾਫ ਨਾਲ ਜੁੜਿਆ ਹੋਇਆ ਮੁੱਦਾ, ਜਿਹੜਾ ਕਿ ਹੈਰਾਨ ਕਰ ਦੇਣ ਵਾਲਾ ਹੈ। ਔਰ ਇਹ ਇੱਕ ਸਰਵੇ ਦੌਰਾਨ ਜਾਂ ਕਹਿ ਲਓ ਜਾਂ ਅਦਾਲਤਾਂ ਦਾ ਜਿਹੜਾ ਰਿਕਾਰਡ ਹੈ ਉਹ ਉਹਨੂੰ ਫਰੋਲਣ ਦੌਰਾਨ ਪਤਾ ਲੱਗਿਆ ਕਿ ਬਹੁਤ ਸਾਰੇ ਜਿਹੜੇ ਮਾਮਲੇ ਨੇ ਉੱਚ ਅਦਾਲਤਾਂ 'ਚ 40 ਤੋਂ 50 ਸਾਲ ਤੋਂ ਲਟਕਦੇ ਆ ਰਹੇ ਨੇ, ਸਿਵਲ ਕੇਸ ਜਿਹੜੇ ਨੇ ਜਾਂ ਉਹਦੇ ਨਾਲ ਹੀ ਕਹਿ ਲਈਏ ਬਹੁਤ ਸਾਰੇ ਅਪਰਾਧਿਕ ਮਾਮਲੇ ਵੀ। ਦੇਖੋ, ਤੁਸੀਂ 40 ਤੋਂ 50 ਸਾਲ ਦੇ ਜੇ ਲਟਕਦੇ ਆ ਰਹੇ ਆ, ਉਹਨਾਂ ਕੇਸਾਂ 'ਚ ਤਾਂ ਇਨਸਾਫ ਲੈਣ ਵਾਲੇ ਵੀ ਅੱਗੇ ਚਲੇ ਗਏ ਹੋਣਗੇ, ਉਹ ਵੀ ਅਲਵਿਦਾ ਆਖ ਗਏ ਹੋਣਗੇ ਬਹੁਤ ਸਾਰੇ ਤਾਂ ਕੇਸਾਂ 'ਚ। ਪਰ ਚੰਗੀ ਗੱਲ ਹੈ ਜੇ ਅਜੇ ਵੀ ਕੋਰਟ ਨੇ ਜਾਂ ਅਦਾਲਤਾਂ ਨੇ ਇਸ ਪਾਸੇ ਵੱਲ ਧਿਆਨ ਦਿੱਤਾ। 30 ਤੋਂ 40 ਸਾਲ ਵਾਲੇ ਜਿਹੜੇ ਮਾਮਲੇ ਨੇ ਉਹ ਤਾਂ ਬਹੁਤ ਜ਼ਿਆਦਾ ਨੇ, 45,000 ਦੇ ਕਰੀਬ ਆ ਜਿਹੜੇ ਹੈਗੇ ਨੇ ਸਿਵਲ ਦੇ ਮਾਮਲੇ ਤੇ ਉਹਦੇ ਨਾਲ ਹੀ ਅਪਰਾਧਿਕ ਮਾਮਲੇ ਵੀ ਹੈਗੇ 1900 ਕਿੰਨੇ ਦੇ ਕਰੀਬ ਜਿਹੜੇ ਅੰਕੜੇ ਸਾਹਮਣੇ ਆਏ ਆ। ਤੇ ਦੇਖਿਆ ਜਾਵੇ ਤਾਂ ਫਿਰ ਇਨਸਾਫ ਦੀ ਆਸ ਕਿੱਥੇ ਰਹਿ ਜਾਂਦੀ ਹੈ? ਐਡੇ ਲੰਬੇ ਮਾਮਲੇ ਲਟਕ ਜਾਂਦੇ ਨੇ ਔਰ ਬਹੁਤ ਸਾਰੇ ਜਿਹੜੇ ਲੋਕ ਨੇ ਜਿਹੜੇ ਇਨਸਾਫ ਦੀ ਉਡੀਕ ਕਰਦੇ ਕਰਦੇ ਨਿਰਦੋਸ਼ ਲੋਕ ਵੀ ਜਿਹੜੇ ਬਹੁਤ ਸਾਰੇ, ਜਿਨ੍ਹਾਂ ਨੂੰ ਕੇਸਾਂ 'ਚ ਕਿਸੇ ਨੂੰ ਸਿਆਸੀ ਰੰਜਿਸ਼ ਨਾਲ ਉਲਝਾ ਦਿੱਤਾ ਜਾਂਦਾ, ਕਿਸੇ ਨੂੰ ਹੋਰ ਰੰਜਿਸ਼ਾਂ ਕਰਕੇ ਝੂਠੇ ਕੇਸਾਂ 'ਚ ਵੀ ਉਲਝਾ ਦਿੱਤਾ ਜਾਂਦਾ, ਉਹ ਵੀ ਉਡੀਕ ਕਰਦੇ ਕਰਦੇ ਜਾਂ ਇਨਸਾਫ ਦੀ ਉਡੀਕ ਕਰਦੇ ਕਰਦੇ ਕਹਿ ਲਓ ਅਲਵਿਦਾ ਆਖ ਜਾਂਦੇ ਨੇ ਜਾਂ ਲੰਬੇ ਸਮੇਂ ਤੋਂ ਜੇਲ੍ਹਾਂ ਦੀਆਂ ਕਾਲ ਕੋਠੜੀਆਂ 'ਚ ਬੰਦ ਨੇ ਔਰ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਜੇ ਦੇਖਿਆ ਜਾਵੇ ਤਾਂ ਬੰਦੀ ਸਿੰਘਾਂ ਦੇ ਮਾਮਲੇ 'ਚ ਵੀ ਆਪਾਂ ਜਿਨ੍ਹਾਂ ਨੂੰ ਕਹਿ ਲਓ 30-30 ਸਾਲ ਜਿਨ੍ਹਾਂ ਨੇ ਜੇਲ੍ਹਾਂ 'ਚ ਕੱਟ ਲਏ ਨੇ, ਉਹ ਬੜਾ ਮੁੱਦਾ ਭਖਿਆ ਹੋਇਆ ਔਰ ਸਿੱਖਾਂ ਦੇ ਨਾਲ ਨਾਲ ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ ਜਥੇਬੰਦੀਆਂ ਵੀ ਇਸ ਮੁੱਦੇ ਤੇ ਚਰਚਾ ਕਰ ਰਹੀਆਂ ਨੇ ਕਿ ਉਹਨਾਂ ਨੂੰ 30 ਸਾਲ ਦੇ ਕਰੀਬ ਹੋ ਗਿਆ, 32 ਸਾਲ ਦੇ ਕਰੀਬ ਕਈ ਸਿੰਘਾਂ ਨੂੰ ਹੋ ਗਿਆ ਕਿ ਉਹ ਜੇਲ੍ਹਾਂ 'ਚ ਬੰਦ ਨੇ। ਹਾਲਾਂਕਿ ਕੇਂਦਰ ਵਾਅਦਾ ਵੀ ਕਰ ਚੁੱਕਿਆ, ਮੋਦੀ ਸਾਹਿਬ ਵੱਲੋਂ ਵੀ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਦੇ ਕੇਸਾਂ ਨੂੰ ਵਿਚਾਰਿਆ ਜਾਵੇਗਾ ਜਾਂ ਉਹਨਾਂ ਨੂੰ ਬਾਹਰ ਭੇਜਿਆ ਜਾਵੇਗਾ, ਪਰ ਉਹ ਤੋਂ ਸਰਕਾਰ ਵੀ ਮੁਨਕਰੀ ਨਜ਼ਰ ਆ ਰਹੀ ਹੈ। ਹੋਰ ਵੀ ਇਸ ਮੁੱਦੇ ਨੂੰ ਲੈ ਕੇ ਜਿਹੜਾ ਲੰਬਾ ਸੰਘਰਸ਼ ਵੀ ਚੱਲ ਰਿਹਾ ਔਰ ਉਹਦੇ ਨਾਲ ਹੀ ਗੱਲ ਕਰੀਏ ਕਿ ਜਿਸ ਤਰ੍ਹਾਂ ਦੇ ਅੱਜ ਅੰਕੜੇ ਪ੍ਰਿੰਟ ਮੀਡੀਆ ਛਪੇ ਨੇ, ਉਹ ਵੀ ਹੈਰਾਨ ਕਰ ਦੇਣ ਵਾਲੇ ਨੇ ਕਿ ਬਹੁਤ ਸਾਰੇ ਕੇਸ ਦੇਖੋ, ਐਡਾ ਲੰਬਾ 40 ਤੋਂ 50 ਸਾਲ ਦਾ ਅਰਸਾ ਬਹੁਤ ਵੱਡਾ ਹੋ ਜਾਂਦਾ ਔਰ ਇਨਸਾਫ ਉਡੀਕਦਾ ਉਡੀਕਦਾ ਬੰਦਾ ਥੱਕ ਜਾਂਦਾ। ਤੇ ਇਹਦੇ ਲਈ ਭਾਵੇਂ ਕੋਰਟਾਂ ਨੇ ਕਿਹਾ ਕਿ ਨਵੀਆਂ ਅਦਾਲਤਾਂ ਜਾਂ ਨਵੇਂ ਉਹ ਮਤਲਬ ਜੱਜ ਬਿਠਾ ਕੇ ਇਹਨਾਂ ਨੂੰ ਇਹਨਾਂ 'ਚ ਤੇਜ਼ੀ ਲਿਆਂਦੀ ਜਾਊਗੀ, ਤੇ ਦੂਸਰੇ ਪਾਸੇ ਜਿਹੜੇ NRIਆਂ ਨਾਲ ਸੰਬੰਧਿਤ ਮਾਮਲੇ ਨੇ ਉਹਦੇ ਲਈ ਵੀ ਕਹਿ ਲਓ ਪੰਜਾਬ ਸਰਕਾਰ ਨੇ ਵੀ ਜਿਹੜੀ ਨਵੀਂ ਪਟਾਰੀ ਖੋਲ੍ਹੀ ਆ, ਉਹ 'ਚ 6 ਅਦਾਲਤਾਂ, ਨਵੀਆਂ ਅਦਾਲਤਾਂ ਵੀ ਬਣਾਉਣ ਦਾ ਫੈਸਲਾ ਲਿਆ ਤਾਂ ਕਿ NRIਆਂ ਦੇ ਜਿਹੜੇ ਕੇਸ ਨੇ ਉਹਨਾਂ ਨੂੰ ਜਲਦੀ ਨਿਪਟਾਇਆ ਜਾ ਸਕੇ। ਭਾਵੇਂ ਦੇਖੋ NRIਆਂ ਨਾਲ ਸੰਬੰਧਿਤ ਬਹੁਤ ਸਾਰੇ ਮਾਮਲਿਆਂ 'ਚ ਸਰਕਾਰਾਂ ਵਾਅਦੇ ਤਾਂ ਕਰਦੀਆਂ ਨੇ, NRI ਥਾਣੇ ਵੀ ਹੈਗੇ ਆ, NRIਆਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਤੇ ਕਬਜ਼ੇ ਹੁੰਦੇ ਨੇ ਜਾਂ ਉਹਨਾਂ ਦੇ ਘਰ ਤੱਕ ਜਾਂ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹੋ ਜਾਂਦੇ ਨੇ, ਪਲਾਟਾਂ ਤੇ ਕਬਜ਼ੇ ਹੋ ਜਾਂਦੇ ਨੇ, ਉਹਨਾਂ ਮਾਮਲਿਆਂ 'ਚ ਵੀ ਇਨਸਾਫ ਦੇਣ ਲਈ ਦੇਖੋ ਕਮਿਸ਼ਨ ਬਹੁਤ ਬਣਦੇ ਨੇ ਔਰ ਥਾਣੇ ਵੀ ਨੇ, ਵੱਖਰੇ ਥਾਣੇ ਵੀ ਨੇ, ਪਰ ਉਹਨਾਂ ਬਹੁਤੇ NRIਆਂ ਨੂੰ ਖੱਜਲ ਖਰਾਬ ਹੀ ਹੋਣਾ ਪੈਂਦਾ। ਉਹ ਮਤਲਬ ਇਹਨਾਂ ਸਰਕਾਰ ਦੇ ਵਾਅਦਿਆਂ ਦੇ ਉਲਟ ਕੁਝ ਅਮਲ 'ਚ ਦਿਖਦਾ ਨਜ਼ਰ ਨਹੀਂ ਆਉਂਦਾ। ਜੇ ਦੇਖਿਆ ਜਾਵੇ ਤਾਂ ਪਿਛਲੇ ਸਮੇਂ 'ਚ ਜਿਸ ਤਰ੍ਹਾਂ ਜਗਰਾਉਂ ਇਲਾਕੇ 'ਚ ਬੀਬੀ ਸਰਬਜੀਤ ਕੌਰ ਮਾਣੂਕੇ ਵੱਲੋਂ ਇੱਕ NRI ਬੀਬੀ ਦੀ ਜਾਂ ਪਰਿਵਾਰ ਦੀ ਕੋਠੀ ਤੇ ਕਿਸ ਤਰ੍ਹਾਂ ਕਬਜ਼ਾ ਕੀਤਾ ਗਿਆ, ਉਹ ਕਬਜ਼ੇ ਦੇ ਖਿਲਾਫ ਕਿੱਡਾ ਸੰਘਰਸ਼ ਚੱਲਿਆ, ਐਜੀਟੇਸ਼ਨ ਚੱਲੀ ਹੈ। ਜੇ ਹੁਣ ਵੀ ਦੇਖ ਲਈਏ ਤਾਂ ਉਹ 'ਚ ਅਜੇ ਵੀ ਉਹ ਕਹਿੰਦੇ ਪਰਿਵਾਰ ਪੀੜਤ ਹੀ ਹੈ, ਉਹਨਾਂ ਨੂੰ ਪੂਰਾ ਇਨਸਾਫ ਨਹੀਂ ਮਿਲਿਆ, ਨਾ ਕੋਈ ਉਹ ਜਿਹੜੇ ਜਿਸ ਤਰ੍ਹਾਂ ਉਹਨਾਂ ਨੇ ਦੋਸ਼ ਲਾਏ ਨੇ ਉਹ 'ਚ ਕੋਈ ਕਾਰਵਾਈ ਪ੍ਰੋਪਰ ਹੋਈ ਹੈ, ਉਹ ਵੀ ਮਾਮਲਾ ਹਜੇ ਉੱਠਿਆ ਹੋਇਆ। ਤੇ ਉਹਦੇ ਨਾਲ ਹੀ ਜੇ ਕਿਸਾਨੀ ਸੰਘਰਸ਼ ਦੀ ਗੱਲ ਕਰੀਏ ਤਾਂ ਅੱਜ ਦੀ ਜਿਹੜੀ ਮੀਟਿੰਗ ਹੋ ਰਹੀ ਆ, ਉਹ 'ਚ ਦੋਵੇਂ ਧਿਰਾਂ ਹੀ ਪਹੁੰਚੀਆਂ ਹੋਈਆਂ ਨੇ ਔਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਸਿਆਸੀ ਹੈ, ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਅੱਜ ਦੀ ਮੀਟਿੰਗ 'ਚ ਸ਼ਾਮਲ ਹੋਏ ਨੇ। ਔਰ ਕਿਸ ਤਰ੍ਹਾਂ ਦਾ ਕੀ ਨਤੀਜਾ ਆਉਂਦਾ ਜਾਂ ਸਰਕਾਰ ਕਿਸ ਤਰ੍ਹਾਂ ਦਾ ਵਾਅਦਾ ਕਰਦੀ ਹੈ ਜਾਂ ਕਿਸ ਤਰ੍ਹਾਂ ਜਿਹੜੇ ਕਿਸਾਨੀ ਮੁੱਦੇ ਨੇ ਉਹਨਾਂ ਤੇ ਕੀ ਫੁੱਲ ਚੜਾਉਂਦੀ ਹੈ, ਉਹ ਸਮਾਂ ਦੱਸੂਗਾ। ਤੇ ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਕਿ ਪੰਜਾਬ 'ਚ ਚੋਣਾਂ ਹੀ ਚੋਣਾਂ ਕਹਿ ਲਈਏ। ਪੰਚਾਇਤੀ ਚੋਣਾਂ ਤੋਂ ਬਾਅਦ 14 ਕਿ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੁੰਦੀਆਂ ਨੇ, ਉਸ ਤੋਂ ਬਾਅਦ ਹੁਣ ਬਲਾਕ ਸੰਮਤੀ ਤੇ ਉਹਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਆ ਗਈਆਂ ਨੇ। 31 ਮਈ ਨੂੰ ਚੋਣਾਂ ਆ ਗਈਆਂ ਨੇ। ਭਾਵੇਂ ਇਹਨਾਂ ਚੋਣਾਂ 'ਚ ਬਹੁਤਾ ਜਿਹੜਾ ਕਹਿ ਲਓ ਹੱਥ ਜਿਹੜਾ ਉਹ ਮਜ਼ਬੂਤ ਹੱਥ ਸੱਤਾਧਾਰੀ ਧਿਰ ਦਾ ਹੀ ਹੁੰਦਾ। ਹਮੇਸ਼ਾ ਸੱਤਾਧਾਰੀ ਧਿਰ ਹੀ ਇਹਨਾਂ ਚੋਣਾਂ 'ਚ ਭਾਰੂ ਰਹਿੰਦੀ ਆ। ਔਰ ਹੁਣ ਵੀ ਕਹਿੰਦੇ ਕੱਲ੍ਹ ਦੀ ਕੈਬਨਿਟ ਦੀ ਮੀਟਿੰਗ 'ਚ ਮੁੱਖ ਮੰਤਰੀ ਵੱਲੋਂ ਕੈਬਨਿਟ ਮੰਤਰੀਆਂ ਨੂੰ ਇਸ਼ਾਰਾ ਕਰ ਦਿੱਤਾ ਗਿਆ ਕਿ ਉਹ ਆਪਣੇ ਆਪਣੇ ਹਲਕਿਆਂ 'ਚ ਪੂਰੇ ਜ਼ੋਰ ਨਾਲ ਪ੍ਰਚਾਰ ਕਰਕੇ ਇਹਨਾਂ ਚੋਣਾਂ 'ਚ ਵੱਧ ਤੋਂ ਵੱਧ ਆਪਣੇ ਉਮੀਦਵਾਰ ਜਿਤਾਉਣ। ਪਰ ਇਹ ਵੀ ਉਹਨਾਂ ਨੇ ਕਹਿ ਲਓ ਕਹਿੰਦੇ ਇਸ਼ਾਰਾ ਕੀਤਾ ਕਿ ਕਿਸੇ ਤਰ੍ਹਾਂ ਦੀ ਸਿਆਸੀ ਦਖਲਅੰਦਾਜ਼ੀ ਨਾ ਕੀਤੀ ਜਾਵੇ ਜਾਂ ਕਹਿਣ ਤੋਂ ਭਾਵ ਹੈ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਨਾ ਕੀਤੀ ਜਾਵੇ। ਪਰ ਜੇ ਹੁਣੇ ਦੇਖ ਲਈਏ ਆਪਾਂ ਨਗਰ ਨਿਗਮ ਚੋਣਾਂ 'ਚ ਕੀ ਕੁਝ ਵਾਪਰਿਆ ਜਾਂ ਨਗਰ ਨਿਗਮ ਚੋਣਾਂ 'ਚ ਮੇਅਰ ਬਣਾਉਣ ਲਈ ਸਰਕਾਰ ਨੇ ਆਪਣੇ ਮੇਅਰ ਬਣਾਉਣ ਲਈ ਜਿੱਥੇ ਜੇ ਅੰਮ੍ਰਿਤਸਰ ਦੀ ਗੱਲ ਕਰ ਲਈਏ ਜਾਂ ਫਗਵਾੜੇ ਦੀ ਗੱਲ ਕਰ ਲਈਏ ਜਾਂ ਲੁਧਿਆਣੇ ਦੀ ਵੀ ਗੱਲ ਕਰ ਲਈਏ, ਜਿੱਥੇ ਬਹੁਤ ਤਰ੍ਹਾਂ ਦੇ ਸਰਕਾਰ ਨੇ ਹਰ ਹਰਬਾ ਜਰਬਾ ਹੀ ਵਰਤਿਆ। ਔਰ ਇਸੇ ਤਰ੍ਹਾਂ ਹੀ ਕਹਿ ਲਓ ਜਿਸ ਤਰ੍ਹਾਂ ਕਹਿੰਦੇ ਹੁੰਦੇ ਹਾਥੀ ਦੇ ਦੰਦ ਦਿਖਾਉਣ ਵਾਲੇ ਕੁਛ ਹੋਰ ਆ ਤੇ ਖਾਣ ਵਾਲੇ ਕੁਛ ਹੋਰ ਹੁੰਦੇ ਆ। ਉਹ ਸਮਾਂ ਹੀ ਦੱਸੂਗਾ ਕਿ ਇਹਨਾਂ ਚੋਣਾਂ 'ਚ ਵੀ ਕਿਸ ਤਰ੍ਹਾਂ ਦਾ ਰੁਝਾਨ ਬਣਦਾ ਜਾਂ ਸਰਕਾਰ, ਕਈ ਥਾਵਾਂ ਤੇ ਤਾਂ ਇਹ ਹੁੰਦਾ ਨਾ, ਹਾਲਾਂਕਿ ਚਲੋ ਇਹ ਇਕੱਲੀ ਮੌਜੂਦਾ ਸਰਕਾਰ ਦੀ ਨਹੀਂ ਗੱਲ ਕਰਦੇ, ਜੇ ਪਿਛਲੀਆਂ ਸਰਕਾਰਾਂ ਰਵਾਇਤੀ ਸਰਕਾਰਾਂ ਦੀ ਵੀ ਗੱਲ ਕਰੀਏ ਤਾਂ ਰਵਾਇਤੀ ਸਰਕਾਰਾਂ ਵੀ ਇਹਨਾਂ ਚੋਣਾਂ ਦੌਰਾਨ ਤਾਂ ਧੱਕੇ ਕਰਦੀਆਂ ਹੀ ਆਈਆਂ। ਬਹੁਤੇ ਥਾਵਾਂ ਤੇ ਤਾਂ ਵਿਰੋਧੀਆਂ ਦੇ ਕਾਗਜ਼ ਹੀ ਨਹੀਂ ਫੜੇ ਜਾਂਦੇ, ਨਾਮਜ਼ਦਗੀਆਂ ਹੀ ਨਹੀਂ ਹੋਣ ਦਿੱਤੀਆਂ ਜਾਂਦੀਆਂ, ਜੇ ਨਾਮਜ਼ਦਗੀਆਂ ਹੁੰਦੀਆਂ ਨੇ ਤਾਂ ਰੱਦ ਕਰ ਦਿੱਤੀਆਂ ਜਾਂਦੀਆਂ ਨੇ। ਭਾਵੇਂ ਇਹ ਜ਼ਰੂਰ ਸਵਾਲ ਉੱਠਦਾ ਹੈ ਕਿ ਇਹਨਾਂ ਮੈਂਬਰਾਂ ਕੋਲੇ ਜਾਂ ਬਲਾਕ ਸੰਮਤੀਆਂ ਕੋਲੇ ਬਹੁਤੇ ਅਧਿਕਾਰ ਨਹੀਂ ਹੁੰਦੇ ਔਰ ਬਹੁਤੇ ਲੋਕ ਇਹਨਾਂ 'ਚ ਇੰਟਰਸਟ ਵੀ ਨਹੀਂ ਲੈਂਦੇ ਗੇ, ਪਰ ਅਧਿਕਾਰ ਹੈਗੇ ਵੀ ਨੇ, ਉਹ ਉਹਨਾਂ ਤੇ ਵੀ ਕਹਿ ਲਓ ਡਾਕਾ ਪਿਆ ਹੋਇਆ। ਜੇ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸੀ ਕਿ ਜਿਹੜੀਆਂ ਕੇਂਦਰ ਵੱਲੋਂ ਗ੍ਰਾਂਟਾਂ ਆਉਂਦੀਆਂ ਨੇ ਵਿੱਤ ਕਮਿਸ਼ਨ ਦੀਆਂ, 15ਵਾਂ ਵਿੱਤ ਕਮਿਸ਼ਨ ਚੱਲਦਾ ਪਿਆ, ਉਹ ਜਿਹੜੀਆਂ ਗ੍ਰਾਂਟਾਂ ਨੇ ਪਿੰਡਾਂ ਨੂੰ ਆਉਂਦੀਆਂ ਨੇ ਜਾਂ ਪਰ ਹੈੱਡ ਦੇ ਹਿਸਾਬ ਨਾਲ, ਆਬਾਦੀ ਦੇ ਹਿਸਾਬ ਨਾਲ ਪਿੰਡਾਂ ਨੂੰ ਜਿਹੜੀਆਂ ਉਹ ਗ੍ਰਾਂਟਾਂ ਵੀ ਆਉਂਦੀਆਂ ਨੇ, ਉਹਦਾ ਕੁਝ ਹਿੱਸਾ ਜ਼ਿਲ੍ਹਾ ਪ੍ਰੀਸ਼ਦਾਂ ਨੂੰ ਤੇ ਕੁਝ ਹਿੱਸਾ ਜਿਹੜਾ ਬਲਾਕ ਸੰਮਤੀਆਂ ਨੂੰ, ਵੱਡਾ ਹਿੱਸਾ ਬਲਾਕ ਸੰਮਤੀਆਂ ਨੂੰ ਹੁੰਦਾ, 10% ਸ਼ਾਇਦ ਜ਼ਿਲ੍ਹਾ ਪ੍ਰੀਸ਼ਦਾਂ ਨੂੰ ਵੀ ਉਹ ਜਾਂਦਾ। ਉਹ ਜਿਹੜੀਆਂ ਗ੍ਰਾਂਟਾਂ ਹੁੰਦੀਆਂ ਉਹ ਵੀ ਕਹਿ ਲਓ ਬਲਾਕ ਸੰਮਤੀਆਂ ਦੇ ਚੇਅਰਮੈਨਾਂ ਨੂੰ ਵੰਡਣ ਦੀ ਇਜਾਜ਼ਤ ਨਹੀਂ ਹੁੰਦੀ।
ਉਹ ਵੀ ਵਿਧਾਇਕ ਜਾਂ ਜਿਹੜੇ ਹਲਕਾ ਇੰਚਾਰਜ ਲਾਏ ਹੁੰਦੇ ਨੇ, ਉਹੀ ਬਣਦੇ ਆ ਕੇ। ਔਰ ਇਸ ਤਰ੍ਹਾਂ ਗੱਲ ਕਰ ਲਈਏ ਕਿ ਚਲੋ ਇਹਨਾਂ ਚੋਣਾਂ 'ਚ ਖੈਰ ਸੱਤਾਧਾਰੀ ਧਿਰ ਦੇ ਉਹਨਾਂ ਦਾ ਇੰਟਰਸਟ ਤਾਂ ਬਹੁਤ ਜ਼ਿਆਦਾ ਇਸ ਵਾਰ ਹੋਊਗਾ, ਕਿਉਂਕਿ ਉਹ ਪਹਿਲੀ ਵਾਰੀ ਲੜ ਰਹੇ ਆ। ਔਰ ਕਈ ਜਿਵੇਂ ਕਹਿ ਲਓ ਸੱਤਾਧਾਰੀ ਧਿਰ ਨੇ ਵਾਅਦੇ ਵੀ ਕੀਤੇ ਹੁੰਦੇ ਆ ਵੀ ਤੈਨੂੰ ਸਰਪੰਚ ਬਣਾਵਾਂਗੇ, ਤੈਨੂੰ ਵੀ ਕਿਤੇ ਐਡਜਸਟ ਕਰਾਂਗੇ, ਤੇਰੇ ਵੀ ਕਿਤੇ ਪੂਛ ਲਾਹਵਾਂਗੇ। ਔਰ ਜਦੋਂ ਬਲਾਕ ਸੰਮਤੀ ਮੈਂਬਰ ਬਣ ਜਾਂਦਾ ਹੈ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਜਾਂਦਾ, ਫਿਰ ਥਾਣੇ ਕਚਹਿਰੀ 'ਚ ਵੀ ਪੁੱਛਗਿੱਛ ਵੱਧ ਜਾਂਦੀ ਹੈ। ਤੇ ਇਸ ਤਰ੍ਹਾਂ ਸੱਤਾਧਾਰੀ ਧਿਰ ਦਾ ਵੈਸੇ ਵੀ ਨਵੀਂ ਹੈ, ਨਵਿਆਂ ਨੇ ਮੈਦਾਨ 'ਚ ਆਉਣਾ, ਇੰਟਰਸਟ ਤਾਂ ਹੋਊਗਾ ਹੀ। ਤੇ ਸਮਾਂ ਦੇਖਦੇ ਹਾਂ ਵੀ ਕੌਣ ਕਿਸ ਤਰ੍ਹਾਂ ਦੀ ਰਣਨੀਤੀ ਅਪਣਾਉਂਦਾ। ਵਿਰੋਧੀ ਵੀ ਜ਼ੋਰ ਤਾਂ ਲਾਉਣਗੇ, ਕਿਉਂਕਿ 27 ਨੇੜੇ ਆ ਰਿਹਾ, 27 ਨੂੰ ਲੈ ਕੇ ਸਾਰੀਆਂ ਹੀ ਧਿਰਾਂ ਜਿਹੜੀਆਂ ਨੇ ਯਤਨ ਕਰ ਰਹੀਆਂ ਨੇ। ਔਰ ਇਹ ਵੀ ਹੈਗਾ ਕਿ ਬੀਜੇਪੀ ਵੀ ਦੇਖੋ, ਦਿੱਲੀ ਦਾ ਮੋਰਚਾ ਉਹਨਾਂ ਨੇ ਫਤਿਹ ਕਰ ਲਿਆ ਫਤਿਹ, ਤੇ ਹੁਣ ਪੰਜਾਬ ਤੇ ਉਹਨਾਂ ਦੀ ਅੱਖ ਹੈਗੀ ਆ। ਔਰ ਬੀਜੇਪੀ ਨੇ ਇਹ ਵੀ ਕਹਿਤਾ ਕਿ ਉਹਨਾਂ ਨੇ ਪਿੰਡਾਂ 'ਚ ਆਪਣੀ ਮਜ਼ਬੂਤੀ ਕਰਨੀ ਹੈ। ਪੰਚਾਇਤੀ ਚੋਣਾਂ 'ਚ ਤਾਂ ਭਾਵੇਂ ਉਹਨਾਂ ਨੇ ਬਹੁਤਾ ਹਿੱਸਾ ਨਹੀਂ ਲਿਆ ਬੀਜੇਪੀ ਨੇ, ਔਰ ਇਹਨਾਂ ਚੋਣਾਂ 'ਚ ਹੋ ਸਕਦਾ ਬੀਜੇਪੀ ਵੀ ਮਜ਼ਬੂਤ ਹੋ ਕੇ ਨਿੱਤਰੇ। ਭਾਵੇਂ ਅਗਾਂਹ ਲੋਕ ਕਿਸ ਤਰ੍ਹਾਂ ਦਾ ਹੁੰਗਾਰਾ ਦਿੰਦੇ, ਉਹ ਤਾਂ ਸਮਾਂ ਦੱਸੂਗਾ। ਔਰ ਜੇ ਕੇਂਦਰ ਕਿਸਾਨਾਂ ਦੀ ਗੱਲ ਮੰਨ ਲੈਂਦਾ ਹੈ ਜਾਂ ਕਿਸਾਨਾਂ ਦੇ ਮੁੱਦਿਆਂ ਤੇ ਵਿਚਾਰ ਕਰ ਲੈਂਦਾ, ਹੋ ਸਕਦਾ ਕਿਤੇ ਨਾ ਕਿਤੇ ਜੇ ਵਿਰੋਧ ਨਾ ਹੋਵੇ ਤਾਂ ਪੈਰ ਲਾ ਵੀ ਜਾਣ, ਇਹ ਸਮਾਂ ਦੱਸੂਗਾ। ਅੱਜ ਦੇ ਇਹ ਜਿਹੜੇ ਖਾਸ ਮੁੱਦੇ ਸੀ, ਉਹਨਾਂ ਤੇ ਆਪਾਂ ਗੱਲਬਾਤ ਕੀਤੀ ਹੈ, ਚਰਚਾ ਕੀਤੀ ਹੈ। ਔਰ ਅੱਜ ਮੇਰੇ ਸਾਥੀ ਜਿਹੜੇ ਨੇ ਲਗਨ ਜੀ ਹੁਣੀ, ਉਹਨਾਂ ਨਾਲ ਸਾਥ ਅੱਜ ਪ੍ਰੋਗਰਾਮ 'ਚ ਨਹੀਂ ਹੋ ਸਕਿਆ। ਔਰ ਕੱਲ੍ਹ ਅਸੀਂ ਫੇਰ ਮੁੜ ਤੁਹਾਡੇ ਨਾਲ ਜੁੜਾਂਗੇ ਔਰ ਜਿਹੜੇ ਵੱਖ-ਵੱਖ ਮੁੱਦੇ, ਕਰੰਟ ਮੁੱਦੇ ਹੋਣਗੇ, ਉਹਨਾਂ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਇਜਾਜ਼ਤ ਦਿਓ, ਔਰ ਜੇ ਤੁਹਾਨੂੰ ਇਹ ਜਿਹੜੀ ਹੈ ਜਾਣਕਾਰੀ ਕਹਿ ਲਓ ਜਾਂ ਚਰਚਾ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਫੇਸਬੁੱਕ ਤੇ, ਯੂਟਿਊਬ ਤੇ। ਧੰਨਵਾਦ। ਮੈਂ ਜੋਗਿੰਦਰ ਸਿੰਘ, ਧੰਨਵਾਦ।